ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਕੌਮ ਦੇ ਵਿੱਚ ਜਿਹੜੇ ਫੁਕਰੇ ਨੇ ਜਿਹੜੇ ਚੌਧਰ ਦੇ ਭੁਖੇ ਨੇ ਉਹਨਾਂ ਦੇ ਵਿੱਚੋਂ ਇੱਕ ਅੰਮ੍ਰਿਤਪਾਲ ਹੈ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ ਹੈ ਇਹਨੇ ਜੇਲ੍ਹ ਜਾਣ ਤੋਂ ਪਹਿਲਾਂ ਪੰਜਾਬ ਦੇ ਵਿੱਚ 4-5 ਮਹੀਨੇ ਐਨੀਆਂ ਕੁ ਫੁਕਰੀਆਂ ਮਾਰੀਆਂ ਤੇ ਪੰਜਾਬ ਦੇ youth ਨੂੰ ਨੌਜਵਾਨੀ ਨੂੰ ਗੁਮਰਾਹ ਕੀਤਾ ਗੁੰਮਰਾਹ ਹੋਣ ਵਾਲੇ ਜ਼ਿਆਦਾ ਉਹਦੇ ਵਿੱਚ ਅਣਪੜ੍ਹ ਸੀ ਤੇ ਉਹ ਤੋਂ ਜ਼ਿਆਦਾ ਨਸ਼ੇੜੀ ਸੀ ਜਿਨ੍ਹਾਂ ਨੂੰ ਗੁਰਮਤ ਦਾ ਊੜਾ ਆੜਾ ਵੀ ਆਉਂਦਾ ਨਹੀਂ ਉਹ ਲੋਕ ਪਿੱਛੇ ਜੁੜ ਗਏ ਕਿਸੇ ਕੋਲੇ ਰਾਈਫਲ ਦਾ ਲਾਇਸੈਂਸੀ ਉਹਨੇ ਆਪਣੀ ਰਾਈਫਲ ਚੱਕੀ ਕਿਸੇ ਕੋਲੇ ਪਿਸਟਲ ਸੀ ਉਹਨੇ ਆਪਣਾ ਪਿਸਟਲ ਚੱਕਿਆ ਕਿਸੇ ਨੇ ਸਿਰੇ ਸਾਹ ਵੱਡੀ ਟੰਗ ਲਈ ਤੇ ਨਾਲ ਉੱਠ ਕੇ ਤੁਰ ਪਏ ਤੇ ਜਿਹੜੀਆਂ ਉਹ ਹਰਕਤਾਂ ਕੀਤੀਆਂ ਉਹਨਾਂ ਹਰਕਤਾਂ ਤੋਂ ਬਾਅਦ ਪੁਲਿਸ ਨੇ ਐਕਸ਼ਨ ਲਿਆ ਅਦਨਾਲੀ ਥਾਣੇ ਤੋਂ ਬਾਅਦ ਵਿੱਚ ਤੇ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ ਚਲੋ ਇਹ ਜਿਹੜੀ ਸਾਰੀ ਬਾਰਤਾਲਾਪ ਹੈਗੀ ਮੈਨੂੰ 12-12 ਰਿਪੀਟ ਕਰਨ ਦੀ ਲੋੜ ਨਹੀਂ ਤੁਹਾਨੂੰ ਸਭ ਨੂੰ ਪਤਾ ਹੈ ਹੁਣ ਜਿਹੜੀ ਆਪਾਂ ਗੱਲ ਕਰਨੀ ਉਸ ਮੁੱਦੇ ਤੇ ਥੋੜਾ ਜਿਹਾ ਧਿਆਨ ਦੇ ਨਾਲ ਸੁਣ ਲਿਓ ਜਦੋਂ ਮੈਂ ਗੱਲ ਕਰਦਾ ਹੁੰਦਾ ਹਾਂ ਨਾ ਕਮੈਂਟਾਂ ਦੇ ਵਿੱਚ ਇਹ ਪੰਥ ਦਾ ਵਿਰੋਧੀ ਹੈ ਇਹ ਕੌਮ ਦੇ ਖਿਲਾਫ ਬੋਲਦਾ ਹੈ ਏ ਸਿੱਧਾਂ ਦੇ ਖਿਲਾਫ ਬੋਲਦਾ ਬੜਾ ਕੁਝ ਇਹੋ ਜੀਆਂ ਗੱਲਾਂ ਲੋਕ ਕਹਿੰਦੇ ਹੁੰਦੇ ਆ ਮੈਂ ਬਹੁਤ ਵਾਰ ਕਿਹਾ ਹੈ ਕਿ ਜਿਹੜਾ ਸਿੱਖ ਫਲਸਫਾ ਹੈਗਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ਿਆ ਹੋਇਆ ਤੇ ਉਹ ਕੀ ਹੈ ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਸ਼ਾ ਦੀ ਪਾਵਨ ਬਾਣੀ ਹੈ ਉਹਦੇ ਮੁਤਾਬਕ ਆਪਾਂ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਉਹਦੇ ਮੁਤਾਬਕ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਹੁਣ ਖੰਡੂਰ ਸਾਹਿਬ ਤੋਂ ਇਲੈਕਸ਼ਨ ਲੜਨ ਦਾ ਫੈਸਲਾ ਕੀਤਾ ਹੈ ਸਭ ਤੋਂ ਪਹਿਲਾਂ ਸਾਡੀ ਕੌਮ ਦੇ ਜਿਹੜੇ ਡਿਕਟੇਟਰ ਬਣੇ ਨੇ ਕੜਮ ਚੌਧਰੀ ਬਣੇ ਨੇ ਉਹਨਾਂ ਨੂੰ ਇੱਕ ਮੈਂ ਸਲਾਹ ਦੇਣੀ ਚਾਹੁੰਨਾ ਜੇ ਤੁਸੀਂ ਇਹ ਚਾਹੁੰਦੇ ਹੋ ਕਿ ਸਿੱਖ ਕੌਮ ਦੇ ਏਜੰਡੇ ਤੇ ਇਲੈਕਸ਼ਨ ਲੜੇ ਜਾਵੇ ਤੇ ਫਿਰ ਜਿਹੜੇ ਬੰਦੀ ਸਿੰਘ ਬੈਠੇ ਨੇ ਉਹਨਾਂ ਦਾ ਜ਼ਿਕਰ ਕਿਉਂ ਨਹੀਂ ਕਰਦੇ ਤੁਸੀਂ ਅਮਰਤਪਾਲ ਦਾ ਕੱਲ ਦਾ ਸ਼ੋਕਰਾ ਆਪਣੀਆਂ ਹਰਕਤਾਂ ਕਰਕੇ ਜੇਲ੍ਹ ਵਿੱਚ ਚਲਾ ਗਿਆ ਉਹਨੂੰ ਜੇਲ੍ਹ ਵਿੱਚੋਂ ਕਢਾਉਣ ਵਾਸਤੇ ਤੁਸੀਂ ਇਹ ਚਾਲ ਚੱਲੀ ਕਿ ਜੇ ਸ਼ਾਇਦ ਇਲੈਕਸ਼ਨ ਜਿੱਤ ਗਿਆ ਐਮਪੀ ਬਣ ਗਿਆ ਗਵਰਨਮੈਂਟ ਰਿਹਾ ਕਰ ਦੂਗੀ ਇਹ ਮਾੜੀ ਗੱਲ ਨਹੀਂ ਚੰਗੀ ਹੈ ਪਰ ਜਿਹੜੇ ਬੰਦੀ ਸਿੰਘ ਨਾਲ ਬੈਠੇ ਨੇ ਪਹਿਲਾਂ 30 32 32 ਸਾਲ ਸਜ਼ਾ ਭੁਗਤੀ ਬੈਠੇ ਨੇ ਉਹਨਾਂ ਦੀ ਗੱਲ ਫਿਰ ਹੁਣ ਕਿਉਂ ਨਹੀਂ ਕਰਦੇ ਆ ਸਿਮਰਜੀਤ ਮਾਨ ਜਿਹੜਾ ਖੱਚ ਸੰਗਰੂਰ ਤੋਂ ਇਲੈਕਸ਼ਨ ਲੜੂਗਾ ਹਾਰੂਗਾ ਕਿ ਜਵਾਨ ਤੇ ਜਬਤ ਹੋਊਗੀ ਤੇ ਜਿਹੜਾ ਕੋਮੇ انسان ਮੋਰਚਾ ਲਾਈ ਬੈਠੇ ਨੇ ਚੰਡੀਗੜ੍ਹ ਬੰਦੀ ਸਿੰਘਾਂ ਵਾਸਤੇ ਤੇ ਉਹਦੇ ਵਿੱਚ ਬੰਦੀ ਸਿੰਘਾਂ ਦੀ ਗੱਲ ਹੋ ਰਹੀ ਹੈ ਤੇ ਹੁਣ ਜੇ ਫਿਰ ਤੁਸੀਂ ਇਲੈਕਸ਼ਨ ਲੜਨ ਦੀ ਗੱਲ ਕਰਦੇ ਹੋ ਫਿਰ ਸਾਰੇ ਬੰਦੀ ਸਿੰਘਾਂ ਦੀ ਗੱਲ ਕਿਉਂ ਨਹੀਂ ਕਰਦੇ 13 ਦੀਆਂ 13 ਸ਼ੀਟਾਂ ਤੇ ਫਿਰ ਬੰਦੀ ਸਿੰਘਾਂ ਨੂੰ ਵੀ ਇਲੈਕਸ਼ਨ ਲੜਾਓ ਫਿਰ ਤੁਸੀਂ ਅਮਰਤਪਾਲ ਨੂੰ ਕਿਉਂ ਲੜਾ ਰਹੇ ਹੋ ਇੱਥੋਂ ਜਿਹੜੀ ਅੰਦਰਲੀ ਕੋਟਣ ਕਰਤੂਤ ਜਿਹੜੀ ਕੋਜੀ ਨੀਤੀ ਹੁੰਦੀ ਹੈ ਅੰਦਰ ਜਿਹੜਾ ਪਾਪ ਛੁਪਿਆ ਹੁੰਦਾ ਉਹ ਬਾਹਰ ਕਿਵੇਂ ਆਉਂਦਾ ਹੈ ਇਹ ਮੈਂ ਦੱਸਣ ਲੱਗਾ ਇੱਕ ਕਨਸੋ ਮਿਲੀ ਸੀ ਚਰਚਾਵਾ ਮੇੜੀਆਂ ਸੀ মিডিਆ ਰਾਹੀਂ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਨੇ ਇਹ ਕਹਿ ਦਿੱਤਾ ਕਿ ਜੇ ਅਮਰਤਪਾਲ ਇਲیکشن ਲੜੂਗਾ ਖੰਡੂਰ ਸਾਹਿਬ ਤੋਂ ਅਸੀਂ ਆਪਣਾ ਕੈਂਡੀਡੇਟ ਖੰਡੂਰ ਸਾਹਿਬ ਦੇ ਮੈਦਾਨ ਵਿੱਚ ਨਹੀਂ ਉਤਾਰਾਂਗੇ ਉਹਨਾਂ ਨੇ ਇਹ ਕਹੀ ਸੀ ਹਾਲਾਂਕਿ ਉਹਨਾਂ ਨੇ ਹੁਣ ਬਿਰਸਾ ਸਿੰਘ ਬਲਟੋਹਾ ਨੂੰ ਮੈਦਾਨ ਵਿੱਚ ਉਤਾਰਿਆ ਖੰਡੂਰ ਹਲਕੇ ਤੋਂ ਹੁਣ ਉਹਨਾਂ ਦਾ ਅੰਦਰ ਖਾਤੇ ਕੀ ਚੱਲ ਰਿਹਾ ਸੀ ਮਤਲਬ ਇਹ ਸੀਗਾ ਕਿ ਜੇ ਅਮਰਪਾਲ ਇਲੈਕਸ਼ਨ ਲੜਦਾ ਤਾਂ ਉਹਦਾ ਸੈਡ ਡਿਫੈਕਟ ਜਿਹੜਾ ਹੁੰਦਾ ਹੈ ਜਾਨੀ ਕਿ ਲਾਹਾ ਜਿਹੜਾ ਹੈ ਵੀ ਹੋਰ ਸੀਟਾਂ ਤੇ ਸ਼ਮਲੇ ਕਾਲੀ ਦਲ ਨੂੰ ਮਿਲ ਸਕਦਾ ਇਹਨਾਂ ਦੀ ਅਸਲ ਅੰਦਰੋਂ ਨੀਤੀ ਆ ਸੀ ਜਿਹੜੇ ਅੰਦਰਲੀ ਕਰਤੂਤ ਹੈ ਇਹਨਾਂ ਦੀ ਚਲ ਉਹਦੇ ਨਾਲ ਮੇਰਾ ਕੋਈ ਮਤਲਬ ਨਹੀਂ ਕੋਈ ਮਰੇ ਕੋਈ ਜੀਵੇ ਖੁਦਰਾ ਸੁਥਰਾ ਕੋਲ ਪਤਾਸੇ ਪੀਵੇ ਜਿਵੇਂ ਆਮ ਪੰਜਾਬੀ ਦੇ ਵਿੱਚ ਕਹਾਵਤ ਹੈ ਪਰ ਉਹਨਿਹੜਾ ਡੇਬਰੂਗੜ ਵਾਲਾ ਸੰਤ ਐ ਅੰਮ੍ਰਿਤਪਾਲ ਫੁਕਰਾ ਕੜਮ ਚੌਧਰੀ ਜਿਹਨੂੰ ਮੈਂ ਕਹਿਣਾ ਹੁੰਨਾ ਜਿਹਨੇ ਵੱਡੀਆਂ-ਵੱਡੀਆਂ ਫੁਕਰੀਆਂ ਮਾਰੀਆਂ ਸੀ ਉਹਨੇ ਪਤਾ ਕੀ ਕਿਹਾ ਸੀ ਇੰਟਰਵਿਊ ਦੇ ਵਿੱਚ ਕਹਿੰਦਾ ਜੀ ਮੈਂ ਇੰਡੀਅਨ ਸੰਵਿਧਾਨ ਨੂੰ ਕਾਨੂੰਨ ਨੂੰ ਮੰਨਦਾ ਨਹੀਂ ਪਾਸਪੋਰਟ ਮੇਰੇ ਲਈ ਦਸਤਾਵੇਜ਼ ਐ ਇਹ ਕਿਹਾ ਸੀ ਨਾ ਜਦੋਂ ਹੁਣ ਪੇਪਰ ਭਰੇਗਾ ਇਲੈਕਸ਼ਨ ਲੜਨ ਵਾਸਤੇ ਖੰਡੂਰ ਸਾਹਿਬ ਤੋਂ ਪਾ ਮੈਂ ਜੇਲ੍ਹ ਵਿੱਚੋਂ ਸੈਨਿਕ ਰਕ ਲੈ ਜਾਂਦੇ ਜਾਣਗੇ ਉਹਦੇ ਤੇ ਲਿਖਿਆ ਹੋਊਗਾ ਜਿਹੜਾ ਵੀ ਕੈਂਡੀਡੇਟ ਹੋਊਗਾ ਉਹਦੇ ਲਈ ਇੱਕ ਵੱਖਰਾ ਕਲਮ ਹੋਊ ਉਹਦੇ ਵਿੱਚ ਕੀ ਲਿਖਿਆ ਹੋਊਗਾ ਉਹਦੇ ਵਿੱਚ ਲਿਖਿਆ ਹੋਊ ਮੈਂ ਇੰਡੀਅਨ ਕਾਨੂੰਨ ਨੂੰ ਮੰਨਦਾ ਹਾਂ ਮੈਂ ਇੰਡੀਅਨ ਕਾਨੂੰਨ ਦੀ ਪਾਲਣਾ ਕਰਾਂਗਾ ਜਿਹੜੇ ਪ੍ਰੂਫ ਲੱਗਣਗੇ ਐਡੇ ਪ੍ਰੂਫ ਉਹ ਕਿਹੜੇ ਹੋਣਗੇ ਸਭ ਤੋਂ ਪਹਿਲਾਂ ਵੋਟਰ ਕਾਰਡ ਹੋਊਗਾ ਉਹ ਵੋਟਰ ਕਾਰਡ ਕਿਹਨੇ ਬਣਾਇਆ ਹੋਊਗਾ ਭਾਰਤ ਸਰਕਾਰ ਵੱਲੋਂ ਬਣਿਆ ਹੋਊਗਾ ਪੈਨ ਕਾਰਡ ਵੀ ਚਾਹੀਦਾ ਹੈ ਸਕੂਲ ਦਾ ਸਰਟੀਫਿਕੇਟ ਵੀ ਚਾਹੀਦਾ ਹੈ ਕੈਰੈਕਟਰ ਸਰਟੀਫਿਕੇਟ ਵੀ ਚਾਹੀਦਾ ਹੈ ਜਾਤੀ ਸਰਟੀਫਿਕੇਟ ਵੀ ਚਾਹੀਦਾ ਉਹ ਕਿਹਨੇ ਬਣਾਏ ਹੋਣਗੇ ਉਹ ਇੰਡੀਆ ਦੇ ਕਾਨੂੰਨ ਦੇ ਅੰਡਰ ਹੀ ਬਣੇ ਹੋਣਗੇ ਨਾ ਸਾਰੇ ਜੇ ਐਮਪੀ ਬਣ ਗਿਆ ਤੇ ਫਿਰ ਜਿਹੜੇ ਤਿਰੰਗੇ ਨੂੰ ਪੈਰਾਂ ਦੇ ਵਿੱਚ ਲਾਤਾੜਦੇ ਸੀ ਅੱਗਾਂ ਲਾਉਂਦੇ ਸੀ ਉਹ ਤਿਰੰਗੇ ਥੱਲੇ ਖੜ ਕੇ ਫਿਰ ਸੌਂਵੇ ਚੁਕਣੀ ਪੈਣੀ ਹੈ ਜਿਵੇਂ ਸਿਮਰਜੀਤ ਮਾਨ ਖੱਚ ਕਰਦਾ ਹੁੰਦਾ ਹੈ ਮੈਂ ਸਭ ਦਾ ਹੁਮੰਦਾ ਨਹੀਂ ਉਸੇ ਛਾਂਡੇ ਥੱਲੇ ਜਾ ਕੇ ਫਿਰ ਸੌਂ ਵੀ ਚੁੱਕਦਾ ਹੁੰਦਾ ਤੇ ਹੁਣ ਉਹ ਆਕੜ ਹੈਗੀ ਐ ਕਿ ਨਿਕਲ ਗਈ ਆਕੜ ਇਹ ਪੁੱਛਣਾ ਚਾਹਉਣਾ ਮੈਂ ਵੀ ਜਿਹੜੀ ਆਕੜ ਡੇਢ ਸਾਲ ਪਹਿਲਾਂ ਅਸੀਂ ਮੈਂ ਮੰਨਦਾ ਨਹੀਂ ਇੰਡੀਆ ਦੇ ਕਾਨੂੰਨ ਨੂੰ ਉਹ ਆਕੜ ਹੈਗੀ ਹਲੇ ਕਮਾੜੀ ਮੋਟੀ ਰਹਿੰਦੀ ਐ ਬਸ ਸ਼ਰਮ ਲੋਕ ਜਿਹੜੇ ਆ ਸਾਡੇ ਕੌਮ ਦੇ ਵਿੱਚ ਆ ਗਏ ਇਹਨਾਂ ਨੇ ਕੌਮ ਦਾ ਮਲਿਆ ਮੇਟ ਕਰਤਾ ਚਲੋ ਜਿਹੜੇ ਇਹਦੀ ਮੰਦਿਰ ਪਿੱਛੇ ਫਿਰਦੀ ਹੈ ਲਗੌੜ ਉਹ ਵੋਟਾਂ ਪਾ ਦੋ ਮੈਂ ਇਹ ਨਹੀਂ ਕਹਿੰਦਾ ਬੋਰਡ ਨਹੀਂ ਪੈਣੀ 20000 ਯਾਰ ਬੋਰਡ ਪੈ ਜਾਊਗੀ ਕੋਈ ਵੱਡੀ ਗੱਲ ਨਹੀਂ ਬਥੇਰੀ ਚੰਬੜੀ ਹੋ ਮੰਦਿਰ ਪਿੱਛੇ ਫਿਰਦੀ ਹੈ ਪਾਜੂ ਬੋਰਡ ਨਹੀਂ ਗੱਲ ਹੈਗੀ 20000 ਵੋਟ ਪੈਜੂ ਇੱਕ ਤਾਂ ਆਪਣੇ ਆਪ ਨੂੰ ਪਹਿਲਾਂ ਏ ਮੰਨ ਕੇ ਚੱਲੋ ਕਿ ਅਸੀਂ ਜੁੱਤੀਆਂ ਵਿੱਚ ਬੈਠੇ ਆਂ ਸਾਨੂੰ ਵਾਲਾ ਜੁੱਤੀਆਂ ਵਿੱਚ ਬਹਾ ਸਕਦਾ ਸਾਡੀ ਔਕਾਤ ਨਹੀਂ ਹੈਗੀ ਜਿਹੜੇ ਅਸੀਂ ਖਾਲਸਾਣ ਦੀ ਗੱਲ ਕਰਦੇ ਆ ਕਿ ਉਸ ਖਾਲਸਾਣ ਦੇ ਏਜੰਡੇ ਤੇ ਅਸੀਂ ਇਲੈਕਸ਼ਨ ਲੜ ਸਕੀ ਹੈ ਹਿੰਮਤ ਨਹੀਂ ਕੇਵਲ ਲੋਕਾਂ ਨੂੰ ਲੜਾਉਣਾ ਲੋਕਾਂ ਦੇ ਪੁੱਤਾਂ ਨੂੰ ਮਰਵਾਉਣਾ ਕੇਵਲ ਅਸੀਂ ਅਸੀਂ ਆਪ ਨਹੀਂ ਮਰਨਾ ਚਲੋ ਦੂਜੀ ਗੱਲ ਜਿੱਤਨ ਹਰਨ ਦੀ ਗੱਲ ਤਾਂ ਬਹੁਤ ਦੂਰ ਦੀ ਐ ਹੁਣ ਉੱਥੇ ਇਹ ਅਮਰਤਪਾਲ ਨੇ ਖੜਨ ਦੇ ਨਾਲ ਫਾਇਦਾ ਕਿਨੂੰ ਹੋਣਾ ਐ ਜ਼ਿਆਦਾਤਰ ਤੌਰ ਤੇ ਜਿਹੜੀ ਗੇਮ ਐ ਉਹ ਆਕਾਲੀਆਂ ਤੇ ਕਾਂਗਰਸੀਆਂ ਨੂੰ ਹੋਣਾ ਐ ਹੁਣ ਜਦੋਂ ਮੈਂ ਗੱਲ ਕਰਨ ਲੱਗਾ ਨਾ ਹੁਣ ਮਿਰਚਾਂ ਬਹੁਤ ਲੱਗਣਗੀਆਂ ਕਿਉਂਕਿ ਮੈਂ ਜਿਹੜੀ ਗੱਲ ਬੋਲਣੀ ਹੁੰਦੀ ਐ ਉਹ ਬਹੁਤ ਕੋੜੀ ਹੁੰਦੀ ਐ ਮਿਰਚਾਂ ਨੂੰ ਵੀ ਕੋੜੀ ਹੁੰਦੀ ਐ ਮੈਂ বিজেਪ ਜੁਆਇਨ ਕੀਤੀ ਹੋਈ ਐ ਮੈਂ বিজেਪ ਦਾ ਵਰਕਰ ਹਾਂ ਸਾਨੂੰ ਕੋਈ ਸੰਗ ਸ਼ਰਮ ਨਹੀਂ ਜਿਹੜੀ ਗੱਲ ਕਰਨੀ ਐ ਬੇਵਾਅ ਕਰਨੀ ਐ ਅੱਜ ਇੱਧਰ ਅੱਜ ਉੱਧਰ ਇਹ ਕਦੇ ਨਹੀਂ ਕਰਨਾ ਕਦੇ ਨਹੀਂ ਕਰਨਾ ਜਿਹੜੀ ਗੱਲ ਕਹਿ ਤੀ ਉਹ ਕਹਿ ਤੀ ਉਹ ਤੋਂ ਮੁੱਕਰਨਾ ਨਹੀਂ ਹੁਣ ਇਹ ਜਿਹੜੇ 4 ਕੈਂਡੀਡੇਟ ਹੋਣਗੇ ਉਹ ਕਿਹੜੇ ਕਿਹੜੇ ਹੋਣਗੇ ਸੁਣ ਲਿਓ ਮੇਰੀ ਗੱਲ ਧਿਆਨ ਦੇ ਨਾਲ ਮੈਂ ਬਹੁਤ ਵਾਰੀ ਪਹਿਲਾਂ ਇਹ ਗੱਲਾਂ ਕਹੀਆਂ ਨੇ ਕਿ ਰਾਜਨੀਤੀ ਨਾਲ ਤਾਂ ਇਹ ਸਿੱਖਣ ਨੂੰ ਤਿਆਰ ਆ ਤੇ ਨਾ ਸਮਝਣ ਨੂੰ ਤਿਆਰ ਆ ਹੁਣੇ ਜਿਹੜੇ ਕਹਿੰਦੇ ਕਹੋਂਦੇ ਕੈਂਡੀਡੇਟ ਨੇ ਪਤਾ ਕਿਹੜੇ ਹੋਣਗੇ ਉਹ ਸਭ ਤੋਂ ਪਹਿਲਾਂ ਤਾਂ ਉਹ ਅਮਰਤਪਾਲ ਜਿਹੜਾ ਕਹਿੰਦਾ ਮੈਂ ਆਜ਼ਾਦ ਲੜੂੰਗਾ ਹੁਣ ਇੱਥੇ ਗੱਲ ਇੱਕ ਹੁਣ ਹੋਰ ਜੇਤੇ ਆ ਗਈ ਉਹ ਵੀ ਸੁਣ ਲਿਓ ਜਿਹੜਾ ਬੰਦਾ ਕਹਿੰਦਾ ਸੀ ਮੈਂ ਗੁਲਾਮ ਆ ਅਸੀਂ ਗੁਲਾਮ ਆ ਤੇ ਉਹ ਹੁਣ ਕਹਿੰਦਾ ਮੈਂ ਆਜ਼ਾਦ ਇਲੈਕਸ਼ਨ ਲੜੂ ਇਹ ਗੱਲ ਮੰਨਣੀ ਪੈਣੀ ਆ ਪੁੱਤ ਮੇਰਾ ਜੇ ਤਾਂ ਇਹ ਕਹਿ ਵੀ ਅਸੀਂ ਗੁਲਾਮ ਨਹੀਂ ਹੈਗੇ ਜੇ ਗੁਲਾਮ ਹੋ ਫਿਰ ਤੁਸੀਂ ਆਜ਼ਾਦ ਇਲੈਕਸ਼ਨ ਕਿਵੇਂ ਲੜ ਸਕਦੇ ਹੋ ਇਹ ਤਾਂ ਲੋਕਾਂ ਨੇ ਪੁੱਛਣਾ ਨਾ ਵੀ ਜਿਹੜਾ ਬੰਦਾ 1.5 ਸਾਲ ਪਹਿਲਾਂ ਕਹਿੰਦਾ ਸੀ ਕਿ ਗੁਲਾਮੀ ਦੇ ਸੰਗਲ ਸਾਡੇ ਗਲਾਂ ਵਿੱਚ ਪਏ ਨੇ ਅਸੀਂ ਗੁਲਾਮ ਆ ਸਿੱਖਾਂ ਨੂੰ ਗੁਲਾਮ ਬਣਾਇਆ ਤੇ ਹੁਣ ਉਹ ਬੰਦਾ ਕਹਿੰਦਾ ਮੈਂ ਆਜ਼ਾਦ ਇਲੈਕਸ਼ਨ ਲੜੂੰਗਾ ਇਹਦਾ ਮਤਲਬ ਕੀ ਹੈ ਇਹ ਲੋਕ ਸਮਝਣਗੇ ਤੇ ਜਿਹੜੇ ਇਹਦੇ ਪਿੱਛੇ ਤੁਰਨ ਵਾਲੀਆਂ ਭੇਡਾਂ ਹੋਣਗੀਆਂ ਉਹਨਾਂ ਨੂੰ ਜਵਾਬ ਦੇਣਾ ਪੈਣਾ ਵੀ ਅਮਰਤਪਾਲ ਉਦੋਂ ਗੁਲਾਮ ਸੀ ਜਦੋਂ ਕਹਿੰਦਾ ਸੀ ਤੇ ਹੁਣ ਆਜ਼ਾਦ ਹੋ ਗਿਆ ਜਦੋਂ ਬਾਹਰ ਫਿਰਦਾ ਸੀ ਨਾਰੇ ਲਾਉਂਦਾ ਉਦੋਂ ਤਾਂ ਕਹਿੰਦਾ ਮੈਂ ਗੁਲਾਮ ਹਾਂ ਹੁਣ ਜੇਲ੍ਹ ਵਿੱਚ ਬੈਠਾ ਤੂੰ ਆਜ਼ਾਦ ਹੈ ਤੇ ਹੁਣ ਆਜ਼ਾਦ ਤੋਂ ਇਲੈਕਸ਼ਨ ਲੜੇਗਾ ਤੇ ਜਦੋਂ ਮੈਂ ਸ਼ਬਦ ਵਰਦਾ ਉਹਨਾਂ ਭੇਡ ਖੱਚ ਕਤੀੜ ਉਦੋਂ ਤਾਂ ਵਰਦਾ ਹੁੰਨਾ ਇਹਨਾਂ ਦੀ ਇੱਕ ਕਰਤੂਤ ਕਰਕੇ ਵਰਦਾ ਹੁੰਨਾ ਵੀ ਦੇਖੋ ਕਰਤੂਤ ਇਹਨਾਂ ਦੀ ਜਦੋਂ ਜੇਲ੍ਹ ਤੋਂ ਬਾਹਰ ਘੁੰਮਦਾ ਸੀ ਨਾ 2-400 ਬੰਦਾ ਲੈ ਕੇ ਉਦੋਂ ਤਾਂ ਕਹਿੰਦਾ ਮੈਂ ਗੁਲਾਮ ਹੁਣ ਜੇਲ੍ਹ ਵਿੱਚ ਬੈਠਾ ਹੱਥ ਕੜੀਆਂ ਲੱਗੀਆਂ ਨੇ ਹੁਣ ਕਹਿੰਦਾ ਮੈਂ ਆਜ਼ਾਦ ਇਲੈਕਸ਼ਨ ਲੜਨੀ ਹੈ ਤੇ ਕੀ ਗੱਲ ਹੈ ਵੀ ਹੁਣ ਇਹ ਹੁਣ ਸਮਝ ਆ ਰਹੀ ਹੈ ਗੱਲ ਹਾਂ ਜਿਹੜੀ ਹੁਣ ਗੱਲ ਕਹਿਣ ਲੱਗਾ ਉਹ ਟਿਕਾਣੇ ਤੇ ਲੱਗਣੀ ਹੈ ਮੱਥਾ-ਮੁਥਾ ਬਚਾ ਲਿਓ ਆਪਣਾ ਕਿਉਂਕਿ ਮੇਰੀ ਗੱਲ ਸਿੱਧੀ ਇੱਟ ਵਾਂਗੂ ਵੱਜਦੀ ਹੈ ਮੱਥੇ ਵਿੱਚ ਮੱਥਾ ਪਾੜੋਗੇ ਉਹ ਕੀ ਹੈ ਇਹ ਜਿਹੜੇ ਕੈਂਡੀਡੇਟ ਨੇ ਉੱਥੇ ਚਲੋ ਸਭ ਤੋਂ ਪਹਿਲਾਂ ਇਹਨੂੰ ਚੁਣ ਲੈਨੇ ਆਪਾਂ ਕਿ ਪਹਿਲਾ ਅੰਮ੍ਰਿਤਪਾਲ ਹੋ ਗਿਆ ਆਜ਼ਾਦ ਠੀਕ ਹੈ ਜੀ ਦੂਜਾ ਸ਼੍ਰੋਮਣੀ ਅਕਾਲੀ ਦਲ ਦਾ ਹੋ ਗਿਆ ਤੀਜਾ ਹੋ ਸਕਦਾ ਮਾਨ ਦਲ ਦਾ ਵੀ ਆ ਜਾਵੇ ਠੀਕ ਹੈ ਤੇ ਚੌਥਾ ਕਾਂਗਰਸ ਦਾ ਆ ਜਾਣਾ ਸਮਝ ਗਏ ਜੀ ਤੇ ਪੰਜਵਾਂ ਅਕਾਲੀਆਂ ਦਾ ਆ ਜਾਣਾ ਤੇ ਛੇਵਾਂ ਸ਼ਾਇਦ ਝਾੜੂ ਵਾਲਿਆਂ ਦਾ ਆ ਜਾਵੇ ਉਹ ਤਾਂ ਹੈ ਵੀ ਹੈਗਾ ਉੱਥੇ ਲਾਲਜੀਤ ਭੋਲਰ ਤੇ ਸੱਤਵਾਂ ਕਿਹਦਾ ਭਾਜਪੀ ਦਾ ਇਹਦਾ ਮਤਲਬ ਇਹ ਹੈ ਵੀ ਤੁਸੀਂ 6 ਕੈਂਡੀਡੇਟ ਆਪਸ ਵਿੱਚ ਲੜੀ ਚਾਲਿਓ ਜਿਵੇਂ ਬਿੱਲੀਆਂ ਦੀ ਲੜਾਈ ਵਿੱਚ ਬਾਂਦਰ ਵੜਦਾ ਹੁੰਦਾ ਹੈ ਨਾ ਇਹ ਗੱਲ ਮੈਂ ਕਹਿਣੀ ਨਹੀਂ ਚਾਹੁੰਦਾ ਸੀ ਪਰ ਕਹਿਣੀ ਪਈ ਹੁਣ ਤੁਸੀਂ ਲੜੀ ਜਾਓ ਉੱਥੇ 6 ਜਾਣੇ ਤੇ ਜਿਹਨੂੰ ਕਹਿੰਦੇ ਕਿ ਬੀਜੇਪੀ ਕਮਜ਼ੋਰ ਹੈ ਤੇ ਪੁੱਤ ਮੇਰੋ ਬੀਜੇਪੀ ਉਥੋਂ ਬਾਜ਼ੀ ਮਾਰੂਗੀ ਇਹ ਤੁਹਾਡੀਆਂ ਕਰਤੂਤਾਂ ਦੇਖ ਕੇ ਮੈਂ ਕਹਿ ਰਿਹਾ ਇਹ ਤੁਹਾਡੀਆਂ ਕਰਤੂਤਾਂ ਦੇਖ ਕੇ ਕਹਿ ਰਿਹਾ ਖੰਡੂਰ ਸਾਹਿਬ ਤੋਂ ਬੀਜੇਪੀ ਸੀੜ ਜਿੱਤੂਗੀ ਹਿੰਦੂ ਵੋਟ ਉਥੇ ਇਕੱਠੀ ਹੋ ਚੁੱਕੀ ਹੈ ਇੱਕ ਤਾਂ ਇਹ ਟਰਨਿੰਗ ਪੁਆਇੰਟ ਹੈ ਦੂਜਾ ਜਿਹੜਾ ਮਜ਼ਦੂਰ ਵਰਗ ਹੈ ਨਾ ਦਿਹਾੜੇ ਕਰਕੇ ਖਾਣ ਵਾਲੇ ਲੋਕ ਨੇ ਉਹ ਤੁਹਾਡੇ ਤੋਂ ਅੱਕੇ ਹੋਏ ਨੇ ਉਹ ਤੁਹਾਡੇ ਸਾਰਿਆਂ ਤੋਂ ਅੱਕੇ ਹੋਏ ਨੇ ਉਹਨੂੰ ਆਸ ਹੈ ਬੀਜੇਪੀ ਤੇ ਕਿ ਬੀਜੇਪੀ ਸਾਡੇ ਲਈ ਕੁਝ ਕਰ ਸਕਦੀ ਹੈ ਜਾਨੀ ਕਿ ਖੰਡੂਰ ਸਾਹਿਬ ਦੀ ਜਿਹੜੀ ਸੀਟ ਹੈ ਮੈਂ ਇੱਕ ਠੋਕੇ ਕਹਿੰਦਾ ਬੀਜੇਪੀ ਜਿੱਤੂਗੀ ਉਥੋਂ ਗਰੰਟੀ ਦੇ ਨਾਲ ਬੱਡੀ ਲੀਡ ਦੇ ਨਾਲ ਕਿਉਂਕਿ ਤੁਸੀਂ 6 ਬਾਂਦਰਾਂ ਨੇ ਲੜਨਾ ਉੱਥੇ 6 ਬਾਂਦਰਾਂ ਨੇ ਲੜਨਾ ਉੱਥੇ ਤੇ 6 ਬਾਂਦਰਾਂ ਦੇ ਵਿੱਚੋਂ ਤੇ ਫਿਰ ਭਾਜਪਾ ਨੇ ਬਾਕੀ ਆਪ ਹੀ ਮਰ ਜਾਣੀਏ ਇਹ ਤਾਂ ਸੌਖਾ ਹੀ ਹੈ ਬਸ ਇੰਨੀ ਗੱਲ ਕਹਿਣੀ ਸੀ ਹੁਣ ਜਿਹੜੇ ਅਮਰਤਪਾਲ ਦੀਆਂ ਭੇਡਾਂ ਚੀਕਦੀਆਂ ਨੇ ਉਹਨਾਂ ਨੂੰ ਬੇਨਤੀ ਹੈ ਵੀ ਇਹ ਸਵਾਲ ਤੁਸੀਂ ਆਪਣੇ ਆਪ ਦੇ ਕਰਕੇ ਦੇਖ ਲਿਓ ਵੀ ਜਿਹੜਾ ਬੰਦਾ ਕਹਿੰਦਾ ਸੀ ਕਿ ਮੈਂ ਗੁਲਾਮ ਆ ਤੇ ਅੱਜ ਉਹ ਆਜ਼ਾਦ ਹੋ ਕੇ ਇਲੈਕਸ਼ਨ ਲੜਨ ਦੀ ਕੋਸ਼ਿਸ਼ ਕਰੇਗਾ ਔਰ ਜਵਾਨ ਤਜਤ ਹੋਵੇਗੀ ਔਰ ਹਾਰੇਗਾ ਬਸ ਇਨੀ ਗੱਲ ਕਰਨੀ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ